ਇਹ ਛੱਡ ਯਾਰ ਗੱਡੀ ਦਾ ਪਿੱਛੇ ਗੱਡੀ ਦਾ ਗੱਡੀ ਦਾ ਸਾਈਡ ਤੇ ਪਹਿਲਾਂ ਬਲਗੇਤੋਂ ਪਾਸ ਬੰਦ ਕਰਾਓ ਬਲਗੇਤੋਂ ਪਾਸੇ ਹੋ ਗੱਡੀ ਦਾ ਸਾਈਡ ਤੇ ਨਹੀ ਪਤਾ ਲੱਗਦਾ ਤੈਨੂੰ 1 ਮਿੰਟ ਸਾਈਡ ਤੇ ਲਾਉਣ ਨਾ ਗੱਡੀ ਸਾਈਡ ਤੇ ਲਾ ਹੈ ਨਵੇਂ ਆਏ ਹੋ ਤੁਸੀਂ ਗੱਡੀ ਥੱਲੇ ਗੱਡੀ ਥੱਲੇ ਕਰ ਰੋਡ ਤੋਂ ਗੱਡੀ ਥੱਲੇ ਕਰ ਉਹਦਾ ਇੱਥੇ ਖੜੂਗੀ ਯਾਰ ਗੱਡੀ ਥੱਲੇ ਕਰ ਯਾਰ ਇਹਦਾ ਇੱਥੇ ਹੀ ਖੜੂਗੀ ਤੂੰ ਦੱਸ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਹੈ ਐਨਾ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਹੈ ਨਾ ਉਹ ਸਾਡੀ ਗੱਡੀ ਦੀ ਕਦੇ ਚੈਕ ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਦੇ ਵਿੱਚ ਚੈੱਕ ਇਨ ਨਹੀਂ ਹੋਇਆ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਤੁਹਾਨੂੰ ਮਿਲਣ ਦੇ ਯੋਗ ਨਹੀਂ ਰਹਿਣਾ ਤੂੰ ਕੋਈ ਗੱਲ ਨਹੀਂ ਕਰਨੀ ਜੋ ਕਰਨਾ ਹੈ ਇੰਨੀ ਤਾਂ ਐਮਐਲਏ ਜੀ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਾਂਦਾ ਦੇਖੋ ਸਾਰਾ ਕੁਝ ਗਲਤ ਪੰਗਾ ਲੈ ਲਿਆ ਗੱਲ ਸੁਣ ਥਾਣੇਦਾਰ ਪਾਣੀ ਹੈ ਪਰ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ ਖਾਸ ਹੈ ਤਾਂ ਹੀ ਖਾਸ ਕਹਿੰਦਾ ਹੈ ਕੀ ਹੈ ਤੁਹਾਡਾ ਜੀ ਕੁਝ ਵੀ ਹੋ ਗਿਆ ਯਾਰ ਤੂੰ ਕੀ ਲੈਣਾ ਉਸ ਗੱਲ ਤੋਂ ਛੱਡ ਉਹ ਖੜ ਜਾ ਯਾਰ ਪਾਸੇ ਹਟ ਯਾਰ ਪਰਮਜੀਤ ਹਾਂਜੀ ਇੱਕ ਚੀਜ਼ ਦਾ ਧਿਆਨ ਰੱਖਣਾ ਹੈ ਕੋਸ਼ਿਸ਼ ਕਰਨੀ ਬੰਦਾ ਹਰੇਕ ਰੋਕਣਾ ਠੀਕ ਹੈ ਠੀਕ ਹੈ ਬਲਕੀਤ ਠੀਕ ਹੈ ਇੱਕ ਧਿਆਨ ਰੱਖੇ ਹਾਂਜੀ ਜਨਾਬ ਇਹ ਬੰਦਾ ਬੇਸ਼ੱਕ ਕੋਈ ਆਪਣਾ ਹੈ ਬੇਸ਼ੱਕ ਕੋਈ ਜਾਣ ਪਛਾਣ ਵਾਲਾ ਕੁਝ ਹੈ ਠੀਕ ਹੈ ਕਾਗਜ਼ ਪੱਤਰ ਚੈੱਕ ਕਰੇ ਬਿਨਾ ਜਾਣ ਨਹੀਂ ਦੇਣਾ ਠੀਕ ਹੈ ਆਪਾਂ ਬੰਦਾ ਜੇ ਕੋਈ ਗਲਤ ਕਿਸੇ ਤਰੀਕੇ ਦਾ ਲੱਗਦਾ ਉਹਦੇ ਚ ਕੋਈ ਲਾਜ ਨਹੀਂ ਠੀਕ ਹੈ ਖਾਸ ਧਿਆਨ ਰੱਖਣਾ ਪਰਮਜੀਤ ਠੀਕ ਹੈ ਸਰ ਖਾਸ ਖਿਆਲ ਰੱਖਣਾ ਠੀਕ ਹੈ ਬਲਕੀਤ ਰੋਕੋ ਸਾਈਡ ਤੇ ਵਾਲੇ ਰੋਡ ਸੜਕ 'ਚ ਨਾ ਲੱਗੀ ਇਹਦਾ ਹੈਲਮਟ ਵੀ ਨਹੀਂ ਹੈ ਹੈ ਨਹੀਂ ਇਹਦੇ ਕੋਲ ਕੱਖ ਵੀ ਨਹੀਂ ਲੱਗਦਾ ਰੋਕ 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 ਆ ਸਾਈਡ ਤੇ ਲਾ ਸੜਕ ਤੇ ਲਾਜ ਕਾਜੀ ਦਿਖਾਓ ਜੀ ਕਿੱਥੋਂ ਆ ਰਹੇ ਹੋ ਲੋਹੜੀਪੁਰ ਤੋਂ ਆਏ ਸਰ ਅੱਛਾ ਨਾਲ ਦਾ ਪਿੰਡ ਹੀ ਤੁਹਾਡਾ ਹਾਂ ਹਾਂ ਨਾਲ ਦਾ ਪਿੰਡ ਸਾਹਮਣੇ ਵਾਲਾ ਪਿੰਡ ਹੈ ਕੋਈ ਠੀਕ ਹੈ ਇਹ ਕਾਗਜ਼ ਪੱਤਰ ਇਹ ਕਾਗਜ਼ ਪੱਤਰ ਹੈਗੇ ਸਾਰੇ ਹੈਗੇ ਓਕੇ ਹਾਂ ਜੀ ਹਾਂ ਮੇਰਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਤੁਸੀਂ ਕਹਿੰਦਾ ਕਿ ਆ ਨਾਲ ਦੇ ਪਿੰਡ ਦੇ ਹਾਂਜੀ ਮੈਂ ਦੇਖ ਲਿਆ ਤੁਹਾਡਾ ਮੋਟਰਸਾਈਕਲ ਨੰਬਰ ਜਿਹੜਾ ਉਹ ਲੋਕਲ ਨੰਬਰ ਹੈ ਤੁਹਾਡਾ ਕੋਈ ਗੱਲ ਨਹੀਂ ਮੈਨੂੰ ਉਸ ਗੱਲ ਦੀ ਕੋਈ ਪਰੇਸ਼ਾਨੀ ਨਹੀਂ ਗਈ ਨਾ ਮੈਂ ਤੁਹਾਨੂੰ ਕਹਾਂ ਮੈਂ ਕਾਗਜ਼ ਦਿਖਾ ਦਵਾਂ ਕੋਈ ਗੱਲ ਨਹੀਂ ਜੱਟ ਬੰਦੇ ਉਹ ਨਾ ਹੋਣਗੇ ਵਿੱਚ ਕੋਈ ਟੈਨਸ਼ਨ ਨਹੀਂ ਗਈ ਪਰ ਮੈਨੂੰ ਇੱਕ ਚੀਜ਼ ਦੱਸੋ ਤੁਹਾਡੀ ਜਾਨ ਦੀ ਸੇਫਟੀ ਹੱਥੇ ਜੇ ਮੈਂ ਗੱਲ ਕਰਾਂ ਹੈਨਾ ਮੇਰੇ ਵੱਲ ਦੇਖ ਕੇ ਗੱਲ ਕਰੋਗੇ ਫਿਰ ਤੁਹਾਨੂੰ ਜ਼ਿਆਦਾ ਸਮਝ ਆਊਗਾ ਮੈਂ ਕਹਿੰਦਾ ਵੀ ਜੇ ਮੈਂ ਤੁਹਾਨੂੰ ਇਹ ਪੁੱਛਾਂ ਕਿ ਤੁਸੀਂ ਦੇਖੋ ਜੱਟ ਬੰਦੇ ਉਹਦਾ ਪਰਨਾ ਬੰਨਿਆ ਹੋਵੇ ਸਿਰ ਤੇ ਜਾਂ ਪੱਗ ਬੰਨੀ ਹੋਵੇ ਜਾਂ ਫ ਸਾਰਾ ਇੰਤਰੀਫਰਦੀ ਅੱਜਕੱਲ ਕੋਣ ਹੈਲਮਟ ਪਾਉਂਦਾ ਇਹ ਹੈਲਮਟ ਨਾਲ ਬਿਨਾ ਮਰਿਆ ਤਾਂ ਦੇਖਿਆ ਨਹੀਂ ਕੋਈ ਅੱਜਕੱਲ ਕੋਈ ਮਰਿਆ ਨਹੀਂ ਵੇਖਿਆ ਮੈਂ ਮਰੇ ਦੀ ਗੱਲ ਨਹੀਂ ਕੀਤੀ ਜਦੋਂ ਮਰ ਗਏ ਫਿਰ ਉਦੋਂ ਬਾਅਦ ਹੈਲਮਟ ਦਾ ਕੀ ਫਾਇਦਾ ਫਿਰ ਨਾਲ ਰੱਖਣਾ লাশ ਦੇ ਪਾਈ ਦੁਰੀ ਫਿਰਦੀ ਜਨਤਾ ਜੀ ਸਾਰੀ ਬਾਈ ਬਹੁਤ ਚੀਜ਼ਾਂ ਇਹ ਹੁੰਦੀਆਂ ਐ ਤੁਸੀਂ ਮੰਨਣ ਦੀ ਕੋਸ਼ਿਸ਼ ਕਰੋ ਦੇਖੋ ਮੈਨੂੰ ਐ ਨਾ ਸਮਝੋ ਕਿ ਮੈਂ ਤੁਹਾਨੂੰ ਜਾਣ ਮੋਝ ਕੇ ਕੁਝ ਹਰਾਸ ਕਰ ਰਿਹਾ ਪਰੇਸ਼ਾਨ ਕਰ ਰਿਹਾ ਮੈਂ ਤੁਹਾਡੀ ਸੇਫਟੀ ਵਾਸਤੇ ਕਹਿ ਰਿਹਾ ਤੁਹਾਡੇ ਪਰਿਵਾਰ ਵਾਸਤੇ ਤੁਹਾਡੀ ਜਾਨ ਦੀ ਕਿੰਨੀ ਕੀਮਤ ਹੈ ਨੀ ਹੈਲਮਟ ਰੈੱਡ ਵੱਡੀ ਗੱਲ ਉੱਤਾਂ ਕੋਈ ਹੈ ਨਹੀਂ ਜੀ ਬੱਸ ਚਲਾਨ ਮਾਤ ਚਲਾਨ ਚਲਾਨ ਲਾਜ਼ਮੀ ਬੰਦਾ ਜੀ ਚਲਾਨ ਲਾਜ਼ਮੀ ਕਰਨਾ ਮਲਕੀਤ ਜੀ ਆਪਾਂ ਚਲਾਨ ਕੱਟਨੇ ਹੋ ਤਾਂ ਇਹੋ ਜਿਹਾ 1000 ਕੱਟ ਦਿਆ ਤੁਹਾਨੂੰ ਹੈਨਾ ਆਪਾਂ ਇਸੇ ਕਰਕੇ ਸਮਝ ਜਿਹੜੀ ਪਤਾ ਲੱਗੂ ਜੀ ਇਹ ਕਹਿੰਦਾ ਹੈਲਮਟ ਕਹਿੰਦਾ ਹੁੰਦਾ ਕੀ ਹੈ ਜੀ ਬਸ ਆਪਾਂ ਤਾਂ ਹੀ ਤਾਂ ਸਮਝਾਉਣ ਦੀ ਕੋਸ਼ਿਸ਼ ਕਰਦੇ ਆ ਅਸਲ ਦੇ ਵਿੱਚ ਆ ਹੀ ਹੁੰਦਾ ਵੀ ਬੰਦੇ ਨੂੰ ਡਾਰੇ ਆਪਣੇ ਤੋਂ ਇਹ ਲੱਗਦਾ ਵੀ ਪੁਲਿਸ ਜੇ ਖੜ ਗਈ ਸਾਹਮਣੇ ਪਤਾ ਨਹੀਂ ਕਾਦੇ ਵਾਸਤੇ ਖੜ ਗਈ ਆਪਾਂ ਤਾਂ ਹੀ ਆਪਣੀ ਕੋਸ਼ਿਸ਼ ਆਪਾਂ ਤਾਂ ਇਹੀ ਕਰਦੇ ਆ ਵੀ ਆਪਾਂ ਸਮਝ ਕੋਸ਼ਿਸ਼ ਕਰਦੇ ਆ ਕਿ ਬੰਦਾ ਹੈਨਾ ਇਹਦੇ ਪੱਲੇ ਪਵੇ ਗੱਲ 5 ਮਿੰਟਾਂ ਦਾ ਫਰਕ ਪਊਗਾ ਤੁਹਾਨੂੰ ਠੀਕ ਹੈ ਸਰ ਇਹ ਤੁਹਾਡੇ ਦੇ ਵਿਸ਼ਵਾਸ ਹੈ ਜੇ ਮੈਂ ਚਾਹਾਂ ਤਾਂ ਤੁਹਾਡੇ ਕੋਲ ਕਾਗਜ਼ ਕਢਵਾ ਸਕਦਾ ਕੁਝ ਨਹੀਂ ਕਾਗਜ਼ ਹੈਗੇ ਸਾਰੇ ਨਹੀਂ ਕੁਝ ਨਹੀਂ ਕਢਵਾਉਣਾ ਮੈਂ ਤੁਹਾਡੇ ਕੋਲ ਕੁਝ ਸੇਫਟੀ ਤੌਰ ਤੌਰ ਤੇ ਫੜ ਵੀ ਸਕਦਾ ਨਾ ਗਾਰੰਟੀ ਤੌਰ ਤੇ ਵੀ ਵਾਪਸ ਆਉਂਗੇ ਕਿ ਨਹੀਂ ਆਉਗੇ ਤੁਹਾਡੀ ਬੋਲੀ ਤੋਂ ਪਤਾ ਲੱਗਦਾ ਹੈ ਕਿ ਬੰਦੇ ਤੁਸੀਂ ਸਿਆਣੇ ਹੋ ਪੜੇ ਲਿਖੇ ਸਮਝਦਾਰ ਹੋ ਮੇਰੀ ਗੱਲ ਨੂੰ ਸਮਝਦੇ ਹੋਗੇ ਮੋਟਰਸਾਈਕਲ ਮੇਰਾ ਭਰਾ ਬਣ ਕੇ ਮੋੜੋ ਹੰਬਰ ਰਿਕਵੈਸਟ ਹੈ ਠੀਕ ਹੈ ਪਬਲਿਕ ਦੀ ਜਾਨ ਦੀ ਰਾਖੀ ਕਰਨਾ ਸਾਡਾ اخਲਾਕੀ ਫਰਜ਼ ਹੈ ਠੀਕ ਹੈ ਸਾਨੂੰ ਸੌਖ ਵਾਈ ਜਾਂਦੀ ਹੈ ਕਿ ਪਬਲਿਕ ਦੀ ਰਾਖੀ ਕਰਾਂਗੇ ਉਹ ਤੁਹਾਡੀ ਜਾਨ ਮਾਲ ਮੋੜੇ ਵਿੱਚ ਇੱਕ ਇਹ ਚੀਜ਼ ਵੀ ਆਉਂਦੀ ਹੈ ਕਿ ਤੁਹਾਡਾ ਸਿਰ ਸੇਫ ਚਾਹੀਦਾ ਜੇ ਤੁਸੀਂ ਮੋਟਰਸਾਈਕਲ ਵਰਗਾ ਵਹੀਕਲ ਚਲਾ ਰਹੇ ਹੋ ਆ ਪਿੱਛੇ 1 ਕਿਲੋਮੀਟਰ ਤੇ ਦੁਕਾਨ ਹੈ ਤੁਹਾਨੂੰ ਪਤਾ ਹੈ ਹੈਲਮਟ ਵਾਲੀ ਬਜ਼ਾਰ ਦੇ ਵਿੱਚ ਹਾਂਜੀ ਸਰ ਹਾਂਜੀ ਠੀਕ ਹੈ ਹੁਣੇ ਜਾਓ ਤੇ ਤੁਸੀਂ ਮੈਨੂੰ 10 ਮਿੰਟਾਂ ਦੇ ਵਿੱਚ ਹੈਲਮਟ ਚੰਗਾ ਲਿਓ ਤੇ ਤੁਸੀਂ 10 ਮਿੰਟਾਂ ਦੇ ਵਿੱਚ ਮੈਨੂੰ ਚੈੱਕ ਕਰਵਾ ਕੇ ਜਾਓਗੇ ਹੈਲਮਟ ਲੈ ਲਿਆ ਠੀਕ ਹੈ ਸਰ ਠੀਕ ਹੈ ਮੈਨੂੰ ਮੈਨੂੰ ਚੰਗਾ ਲੱਗੂਗਾ ਕਿ ਮੈਂ ਹੋ ਸਕਦਾ ਆਪਣੀ ਡਿਊਟੀ ਸਹੀ ਕਰਨੇ ਜੇ ਤੁਸੀਂ ਇਸ ਗੱਲ ਨੂੰ ਮੰਨੋਗੇ ਤਾਂ ਦੇਖੋ ਕਈ ਵਾਰੇ ਲੱਖਾਂ ਰੁਪਏ ਦੀ ਫਸਲ ਬਰਬਾਦ ਹੋ ਜਾਂਦੀ ਹੈ ਉਹ ਬਰਦਾਸ਼ਤ ਕਰਦੇ ਹਨ ਹਾਂਜੀ ਠੀਕ ਹੈ ਉਹਦੇ ਵਿੱਚ ਹੀ ਸਮਝ ਲਓ ਤੁਹਾਡਾ 500 700000 ਰੁਪਇਆ ਜੇ ਕੋਈ ਲੱਗੂਗਾ ਹੈਲਮਟ ਤੇ ਜਿਹੋ ਜਿਹਾ ਤੁਸੀਂ ਕੁਆਲਟੀ ਵਾਈਜ਼ ਲਾਉਂਗੇ ਤਾਂ ਤੁਹਾਡੇ ਤੁਹਾਡੇ ਪਰਿਵਾਰ ਨੂੰ ਤੁਹਾਡੀ ਬਹੁਤ ਲੋੜ ਹੈ ਤੇ ਉਹ ਤੁਹਾਡੀ ਜਾਨ ਦੀ ਸੁਰੱਖਿਆ ਵਾਸਤੇ ਹੈ ਇਹ ਗੱਲ ਪਿਛ ਦੇ ਵੀ ਤੁਹਾਡੇ ਕੰਮ ਆਊਗੀ ਅੱਜ ਹੋ ਸਕਦਾ ਬੁਰੀ ਲੱਗਦੀ ਹੋਵੇ ਤੁਹਾਨੂੰ ਚਲੋ ਮੇਰੀ ਗੱਲ ਮੰਨੋ ਹੈਲਮਟ ਲੈ ਕੇ ਤੁਹਾਡੀ ਮਿੱਤਰ ਹੈ ਤੁਹਾਡੀ ਦੁਸ਼ਮਣ ਨਹੀਂ ਜਨ ਸਰ ਲੈ ਲੈਣੇ ਠੀਕ ਹੈ ਨਾ ਹੁਣ ਮੈਨੂੰ ਚੈੱਕ ਕਰਵਾ ਕੇ ਜਾਣਾ ਜਨ ਸਰ ਠੀਕ ਹੈ ਮੇਰੇ ਅਗੇ ਪੜਦੇ ਨਾ ਰੈਸਪੀਟ ਲੈ ਲੈਂਦੇ ਹੁਣ ਹੈਲਮਟ ਨਾਲ ਕਮਿਸ਼ਨ ਕਰੀ ਬੈਠਾ ਲੱਗਦਾ ਮੈਨੂੰ ਇਹ ਉਰੇ ਕਰੋ ਰੋਕਿਆ ਕਰੋ ਯਾਰ ਐਨੇ ਚਰਚਾ ਨਿਕਲ ਜਾਂਦੇ ਜਵਾਕ ਜੇ ਬੰਦ ਨਾ ਪੁਆਇੰਟ ਆਇਆ ਬੰਦ ਕਰਕੇ ਕੀ ਗੱਲ ਹੋ ਗਈ ਸਰ ਨਹੀਂ ਗੱਲ ਕੁਛ ਨਹੀਂ ਹੋਈ ਗੱਲ ਤੈਨੂੰ ਮੈਂ ਦੱਸ ਦੇਣਾ ਬੇਟਾ ਕੀ ਹੋਈ ਹੈ ਕਿੱਥੋਂ ਆ ਰਹੇ ਐਥੋਂ ਸ਼ਹਿਰੋਂ ਹੀ ਆ ਰਹੇ ਸੀਗੇ ਸ਼ਹਿਰੋਂ ਜਾਣਾ ਕਿੱਥੇ ਆ ਬਾਹਰ ਸਾਹਮਣੀ ਕਰ ਰਹੀ ਹੈ ਆਪਣੇ ਉਹ ਦੱਸ ਦੇ ਜਿਹੜੇ ਹਾਂਜੀ ਸ਼ਹਿਰ ਕਿੰਨੇ ਦੂਰ ਹੈ ਤੁਮ ਪਾਈ ਆਂਦਾ ਇਹ 1500 ਕਿਲੋਮੀਟਰ 15 16 ਕਿਲੋਮੀਟਰ ਠੀਕ ਹੈ ਕਾਗਜ ਹੈਗੇ ਸਾਰੇ ਕਾਗਜ ਤਾਂ ਹੈਗੇ ਆਈ ਪਰ ਘਰੇ ਪਏ ਆਈ ਮੋਟਰਸਾਈਕਲ ਤੇਰੇ ਕੋਲੇ ਕਾਗਜ ਘਰੇ ਪਏ ਆ ਬਸ ਇਹ ਆਹੀ ਹੋ ਜਾਂਦਾ ਕਿ ਜੀ ਐਨ ਨਹੀਂ ਕਰਦਾ ਹੁੰਦਾ ਹਣਾ ਫੇਰ ਮੁੜ ਕੇ ਫੇਰ ਕੀ ਕਰਦੇ ਤੁਸੀਂ ਫਿਰ ਹੁਣ ਵੀ ਤੇਰਾ ਮੈਂ ਅਸਲ ਤਨੂੰ ਕਾਗਜ਼ਾਂ ਤੇ ਰੋਕਿਆ ਹੀ ਨਹੀਂਗਾ ਪੜਿਆ ਲਿਖਿਆ ਮੁੰਡਾ ਹੈ ਕੋਈ ਗੱਲ ਨਹੀਂ ਮੈਨੂੰ ਤੇਰੇ ਤੇ ਕੋਈ ਡਾਊਟ ਨਹੀਂ ਜੇ ਬੋਲਟ ਲਈ ਫਿਰ ਤਾਂ ਕਾਗਜ਼ ਵੀ ਹੋਣਗੇ ਪਰ ਮੈਂ ਤੈਨੂੰ ਰੋਕਿਆ ਕਿਵੇਂ ਪਤਾ ਨਹੀਂ ਨਹੀਂ ਪਤਾ ਨਹੀਂ ਤੇਰਾ ਫੋਨ ਕਿਵੇਂ ਲੱਗਿਆ ਸੀ ਮਲਕੀਤ ਫੋਨ ਕਿਵੇਂ ਲੱਗਿਆ ਸੀ ਇਹਦਾ ਐ ਕਰਕੇ ਜੀ ਮੁੰਡਾ ਸਿਆਣ ਲਾ ਕੇ ਦਿਖਾਈ ਲਾ ਕੇ ਦਿਖਾਈ ਹਾਂ ਜੀ ਇੱਕ ਮਿੰਟ ਮੈਂ ਦੱਸਦਾ ਪਰਮਜੀਤ ਹਾਂ ਜੀ ਆ ਦੇਖਿਓ ਮੜਾ ਜੀ ਆਪਾਂ ਇੱਕ ਵਾਰੀ ਨੋਟ ਕਰਵਾ ਦਈਏ ਇਹਨੂੰ ਹਣਾ ਲਾਈਨ ਬਟਨ ਲਾਈਵ ਫੋਨ ਠੀਕ ਹੈ ਉਹਦਾ ਹੀ ਬੱਸ ਹਾਂ ਨੇ ਇੱਕ ਮਿੰਟ ਮੈਂ ਦੱਸਦਾ ਬੇਟਾ ਲਾ ਫੋਨ ਲਾ ਤਾ ਲਾ ਮੋਟਰਸਾਈਕਲ ਦਾ ਹੈਂਡਲ ਸਿੱਧਾ ਕਰ ਹਾਂ ਜੀ ਠੀਕ ਹੈ ਹੁਣ ਫੋਨ ਕੱਢ ਰੱਖ ਲੈ ਇੱਥੇ ਇੱਥੇ ਰੱਖ ਲੈ ਕੋਈ ਗੱਲ ਹਾਂ ਜੀ ਹੁਣ ਹੈਂਡਲ ਫੜ ਹੁਣ ਸਾਹਮਣੇ ਦੇਖ ਆਹ ਚੀਜ਼ ਸਹੀ ਆ ਐ ਸਹੀ ਚੱਲਦਾ ਹੈ ਐਸਾ ਹੀ ਚੱਲਦਾ ਐਂ ਸਹੀ ਜਾਂਦਾ ਐ ਜੀ ਐਸੇ ਹੀ ਚੱਲਦਾ ਨਾ ਤੇ ਫਿਰ ਤੂੰ ਆ ਤੁਹਾਡਾ ਕੀ ਬੇਟਾ ਤੁਸੀਂ ਨਵੇਂ ਮੁੰਡਿਆਂ ਨੇ ਟ੍ਰੈਂਡ ਬਣਾ ਲਿਆ ਜੇ ਕੋਲਡ ਡਰਿੰਕ ਪੀਣਾ ਤਾਂ ਉਹ ਵੀ ਇੱਕ ਹੱਥ ਛੱਡ ਕੇ ਤੇ ਫਿਰ ਆਏ ਪੀਂਦੇ ਜਾਣਾ ਮੋਟਰਸਾਈਕਲ ਚੱਲਦੇ ਤੇ ਜੇ ਤੁਸੀਂ ਫੋਨ ਸੁਣਨਾ ਤਾਂ ਫੋਨ ਵੀ ਤੁਸੀਂ ਕਦੇ ਇਧਰਲੇ ਕੰਨ ਤੇ ਕਦੇ ਇਧਰਲੇ ਕੰਨ ਤੇ ਜਦੋਂ ਤੁਹਾਡਾ ਬੇਟਾ ਡਰਾਈਵਿੰਗ ਦੇ ਵਿੱਚ ਉਹ ਧਿਆਨ ਹੀ ਭੰਗ ਹੋ ਗਿਆ ਹਾਂਜੀ ਠੀਕ ਹੈ ਤੁਹਾਡਾ 70% ਧਿਆਨ ਜਿਹੜਾ ਉਹ ਸੜਕ ਤੋਂ ਡਰਾਈਵਿੰਗ ਤੋਂ ਖਤਮ ਹੋ ਗਿਆ 70% ਤੋਂ ਵੀ ਵੱਧ ਕਿਉਂਕਿ ਜਦੋਂ ਥੋੜੀ ਥੋੜੀ ਆ ਕੰਡੀਸ਼ਨ ਹੀ ਬਦਲ ਗਈ ਤੁਹਾਡੀ ਦੇਖਣ ਦੀ ਹਾਂਜੀ ਹਾਂਜੀ ਤੁਹਾਨੂੰ ਨਹੀਂ ਲੱਗਦਾ ਕਿ ਐਕਸੀਡੈਂਟ ਦੇ ਚਾਂਸ ਹੈ ਹੈਗੀ ਆਈ ਪਰ ਇੰਪੋਰਟੈਂਟ ਕਾਲ ਸੀ ਕਰੂੰ ਫਿਰ ਤੁਹਾਡੀ ਜਾਨ ਨਾਲੋਂ ਕਾਲ ਜ਼ਿਆਦਾ ਇੰਪੋਰਟੈਂਟ ਸੀ ਨਹੀਂ ਹਰਕੇ ਵੀ ਤੁਹਾਨੂੰ ਸਾਥ ਦੇ ਸੀ ਹੈ ਉਹੀ ਕਹਿ ਰਿਹਾ ਮਲਕੀਤ ਬਸ ਉਹ ਕਾਲ ਸੀਗੀ ਕਰੇ ਬੇਟਾ ਕਾਲ ਮੈਨੂੰ ਇੱਕ ਗੱਲ ਦੱਸ ਇੱਕ ਮਿੰਟ ਦੀ ਕਾਲ ਜਿਹੜੀ ਆ ਨਾ ਉਹ ਬੰਦੇ ਦੀ ਜਾਨ ਲੈ ਲੈਂਦੀ ਹੈ ਪੁੱਤ ਅਸੀਂ ਵੀ ਅਸੀਂ ਵੀ ਬੱਚਿਆਂ ਵਾਲੇ ਆ ਹਾਂਜੀ ਹਾਂਜੀ ਠੀਕ ਹੈ ਅਸੀਂ ਕਦੇ ਮੇਰੀ ਟੀਮ ਦੀ ਇਹ ਕੋਸ਼ਿਸ਼ ਨਹੀਂ ਹੁੰਦੀ ਜਿੱਥੇ ਮੈਂ ਹੋਵਾਂ ਵੀ ਅਸੀ ਕਿ ਇਸ ਨੂੰ ਬਿਨਾਂ ਵਜ੍ਹਾ ਹਰਾਸ ਕਰੀਏ ਪਰੇਸ਼ਾਨ ਕਰੀਏ ਆਪਦੀ ਬਣਦੀ ਡਿਊਟੀ ਨਿਭਾਉਣੇ ਆ ਕਿਉਂਕਿ ਜਾਨ ਦੀ ਸੁਰੱਖਿਆ ਜਿਹੜੀ ਹੈ ਨਾ ਪਬਲਿਕ ਦੀ ਜਾਨ ਦੀ ਸੁਰੱਖਿਆ ਉਹ ਸਾਡਾ ਫਰਜ਼ ਆ ਕਰਨਾ ਤੇ ਆ ਖਾਸ ਚੀਜ਼ਾਂ ਬੇਟਾ ਮੈਨੂੰ ਨਹੀਂ ਲੱਗਦਾ ਕਿ ਜ਼ਿਆਦਾਤਰ ਜਿਹੜਾ ਉਹ ਸਾਡਾ ਮਹਿਕਮਾ ਵੀ ਇਸ ਗੱਲ ਦੇ ਧਿਆਨ ਦਿੰਦਾ ਹੋਊਗਾ ਕਿ ਜਿੱਥੋਂ ਮਰਜ਼ੀ ਤੁਹਾਡੇ ਵਰਗੇ ਮੁੰਡੇ ਜਿਹੜੇ ਆ ਨਾ ਵੀ ਐ ਐ ਲਾ ਕੇ ਨਿਕਲੀ ਜਾਣ ਠੀਕ ਹੈ ਕੋਲਡ ਡਰਿੰਕ ਪੀਂਦੇ ਲੰਗੀ ਜਾਣ ਖਾਂਦੇ ਪੀਂਦੇ ਬੇਟਾ ਦੇਖੋ ਇੱਕ ਸਿਸਟਮ ਹੁੰਦਾ ਡਰਾਈਵਿੰਗ ਦਾ ਇੱਕ ਰੂਰ ਇੱਕ ਰੂਰ ਗਲਤੀ ਹੈ ਨਾ ਅੱਗੇ ਤੋਂ ਅੱਗੇ ਤੋਂ ਨਹੀਂ ਕਰਦੇ ਪੱਕੀ ਗੱਲ ਮੇਰਾ ਹਾਂਜੀ ਮੇਰੀ ਕੋਸ਼ਿਸ਼ ਹੁੰਦੀ ਐ ਕਿ ਜੇ ਮੈਂ ਤੈਨੂੰ ਪਿਆਰ ਨਾਲ ਸਮਝਾਵਾਂਗਾ ਨਾ ਤੇ ਤੂੰ ਆਪਣੇ ਨਾਲ ਦੇ ਚਾਰ ਮੁੰਡਿਆਂ ਨੂੰ ਹੋਰ ਵੀ ਦੱਸੇਂਗਾ ਇਹ ਗੱਲ। ਠੀਕ ਹੈ ਕਿ ਨਹੀਂ ਬਣਾਇਆ ਨੇ ਪੁੱਛੇ ਜੀ। ਨਹੀਂ ਨਹੀਂ ਹੋਊਗਾ ਸਾਰਾ ਕੁਝ। ਉਮਰ ਕਿੰਨੀ ਐ? ਉਮਰ 19 ਸਾਲੀ। 19 ਸਾਲ ਐ? ਬਣ ਗਿਆ ਲਾਇਸੈਂਸ? ਲਾਇਸੈਂਸ ਲਰਨਿੰਗ ਦਿੱਤਾ ਵੇ ਜੀ। ਲਰਨਿੰਗ ਦਿੱਤਾ ਐ। ਹਾਂ ਕੋਈ ਗੱਲ ਨਹੀਂ। ਕੋਈ ਨਹੀਂ ਬਣ ਜਾਊਗਾ। ਉਹ ਨਹੀਂ ਗੱਲ ਕੋਈ ਠੀਕ ਐ। ਮੈਂ ਤੈਨੂੰ ਕਹਣਾ ਕਿ ਯਾਰ ਇਸ ਗੱਲ ਦਾ ਕੋਈ ਵਾਸਤਾ ਨਹੀਂਗਾ। ਹੁਣ ਜੇ ਬਿਨਾਂ ਵਜ੍ਹਾ ਤੇਰਾ 5-700 ਹਜ਼ਾਰ ਦਾ ਨੁਕਸਾਨ ਕਰਨਾ ਹੋਵੇ ਤੇ ਮੈਂ ਤੈਨੂੰ ਕੱਟ ਕੇ ਫੜਾ ਦੇ ਚ ਤੇਰੇ ਕੋਲ ਕਾਗਜ਼ ਦੂਗਾ ਤਾਂ ਘਰੇ ਪਏ ਮੈਂ ਵੀ ਕੱਟ ਸਕਦਾ ਪਰ ਜੇ ਮੈਂ ਇਹ ਚੀਜ਼ਾਂ ਕਰੂੰਗਾ ਨਾ ਤਾਂ ਪੁਲਿਸ ਪ੍ਰਤੀ ਤੇਰੇ ਦਿਮਾਗ ਦੇ ਵਿੱਚ ਹੋ ਸਕਦਾ ਮਾੜਾ ਮੈਸੇਜ ਆਵੇ ਹਾਲਾਂਕਿ ਗਲਤ ਤੂੰ ਐ ਹਾਂਜੀ ਗਲਤ ਤੇਰੇ ਵੀ ਹਕਲ ਦੇ ਵਿੱਚ ਵੀ ਹਕਲ ਤੇਰੇ ਕੋਲ ਦੇਖ ਤੇਰੇ ਕੋਲ 1.5 ਲੱਖ ਦਾ 2 ਲੱਖ ਦਾ ਮੋਟਰਸਾਈਕਲ ਹੈਗਾ ਪਰ ਜਿਹੜੇ ਦੇ ਕਾਗਜ਼ ਆ ਉਹਦੇ ਵਿੱਚ ਨਹੀਂ ਫਿਰ ਤੁਸੀਂ ਕੀ ਕਰਦੇ ਹੋ ਤੁਸੀਂ ਕੀ ਲੋਕ ਕੀ ਕਰਦੇ ਫਿਰ ਕਿਸੇ ਪ੍ਰਧਾਨ ਨੂੰ ਫੋਨ ਲਾਉਂਦੇ ਆ ਕਿਸੇ ਚੇਅਰਮੈਨ ਨੂੰ ਫੋਨ ਲਾਉਂਦੇ ਆ ਜਿਹਨੂੰ ਜਾਣਦੇ ਉਹਨੂੰ ਫੋਨ ਲਾਉਂਦੇ ਆ ਸਰਪੰਚ ਨੂੰ ਲਾਉਂਦੇ ਆ ਨੰਬਰਦਾਰ ਨੂੰ ਲਾਉਂਦੇ ਆ ਹਨਾ ਵੀ ਮੈਨੂੰ ਰੋਕ ਲਿਆ ਜੀ ਕਾਗਜ਼ ਘਰੇ ਪਏ ਮੇਰਾ ਪੁੱਤ ਧਿਆਨ ਰੱਖੇ ਅੱਗੇ ਤੋਂ ਨਹੀਂ ਕਰਦਾ ਪੱਕੀ ਗੱਲ ਹੈ ਹਾਂਜੀ ਧਿਆਨ ਰੱਖੇ ਮੇਰਾ ਇਹ ਮੈਸੇਜ ਆਪਦੇ ਨਾਲ ਦੇਨ ਨੂੰ ਵੀ ਦੇਣਾ ਜਿੰਨੇ ਤੇਰੇ ਨਾਲ ਹੋਣ ਵੀ ਕਦੇ ਅੱਜ ਤੋਂ ਬਾਅਦ ਮੈਨੂੰ ਮੈਂ ਬਹੁਤ 트ੈਂਡ ਵੇਖਿਆ ਮੁੰਡਿਆਂ ਦੇ ਵਿੱਚ ਵੀ ਕੋਲ ਡਰਿੰਕ ਦੀ ਬੋਤਲ ਖੋਲ ਕੇ ਨਾ ਮੋਟਰਸਾਈਕਲ ਤੇ ਪੀਂਦੇ ਜਾਂਦੇ ਆ ਉਹ ਚੀਜ਼ਾਂ ਨਹੀਂ ਅੱਗੇ ਦਾ ਕਦੇ ਕਰੇ ਹੀ ਨਹੀਂ ਅੱਜ ਹੀ ਤੋਂ ਬਈ ਇੰਪੋਰਟੈਂਟ ਗੱਲ ਧਿਆਨ ਰੱਖੇ ਨਹੀਂ ਜੇ ਅੱਜ ਕੀਤਾ ਬੇਟਾ ਪਹਿਲਾਂ ਵੀ ਕਰਦਾ ਹੋਇਆ ਗਾ ਦੇਖ ਇਹ ਝੂਠ ਨਾ ਬੋਲਿਆ ਕਰੋ ਮੈਂ ਮੈਂ ਕੋ ਪੈਨਿਸ਼ਮੈਂਟ ਥੋੜਾ ਦੇਣ ਲੱਗਿਆ ਕੋਈ ਸਜ਼ਾ ਥੋੜਾ ਦੇਣ ਲੱਗਿਆ ਮੈਂ ਨਹੀਂ ਇਹ ਉਹ ਨਾ ਸੋਚੋ ਤੁਸੀਂ ਹਾਂਜੀ ਧਿਆਨ ਰੱਖ ਮੇਰਾ ਪੁੱਤ ਅਗੇ ਤੋ ਠੀਕ ਠੀਕ ਹੈ ਤੁਹਾਡੀ ਜਾਨ ਤੁਹਾਡੇ ਮਾਂ ਪਿਓ ਵਾਸਤੇ ਪਰਿਵਾਰ ਵਾਸਤੇ ਬਹੁਤ ਕੀ ਰੱਖਾਂਜੀ ਠੀਕ ਹੈ ਬੇਟਾ ਹਾਂਜੀ ਗੁੱਡ ਜਾ ਸਕਦਾ ਆ ਵੀ ਆ ਗਈ ਓਕੇ ਜੀ ਆ ਗਿਆ ਜੀ ਬਾਕੀ ਬਹੁਤ ਵੈਰੀ ਗੁੱਡ ਮੈਨੂੰ ਤੁਹਾਡਾ ਚਿਹਰਾ ਵੇਖ ਕੇ ਪਤਾ ਸੀ ਕਿ ਤੁਸੀਂ ਇਮਾਨਦਾਰ ਹੋ ਹਾਂਜੀ ਆਪਰੇ ਮੁਲਕੀ ਲਓ ਜੀ ਨਾ ਲਓ ਚੰਗੀ ਕੁਆਲਿਟੀ ਚ ਲਿਆਇਓ ਹੈ ਪਰ ਕੁਆਲਿਟੀ ਦਾ ਪਤਾ ਨਹੀਂ ਗਿਆ 1300 ਰੁਪਏ ਲੱਗ ਗਏ ਕੋਈ ਨਹੀਂ 1300 ਤੁਹਾਡੀ ਜਾਨ ਨਾਲੋਂ 1300 ਜਿਆਦਾ ਚੰਗਾ ਨਹੀਂ ਹੈ ਹੈਨਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਕਿ ਕਈ ਵਾਰੀ ਫਸਲਾਂ ਦਾ ਨੁਕਸਾਨ ਲੱਖਾਂ ਰੁਪਈਆ ਦਾ ਹੋ ਜਾਂਦਾ ਹੈ ਇਹ ਤੁਹਾਡੀ ਸੇਫਟੀ ਵਾਸਤੇ ਹੈ ਠੀਕ ਹੈ ਇੱਕ ਵਾਰੀ ਵੀ ਤੁਹਾਡੇ ਉਸ ਤਰੀਕੇ ਨਾਲ ਕੰਮ ਆ ਗਿਆ ਨਾ ਤਾਂ ਤੁਹਾਨੂੰ ਪਤਾ ਲੱਗੂ ਇਹਦੀ ਅਹਿਮੀਅਤ ਕੀ ਹੈ 1300 ਰੁਪਈਆ ਦੇ ਵਿੱਚ ਪਤਾ ਨਹੀਂ ਕਿੰਨੇ ਪਰਮੁੱਲੇ ਜਾਨ ਬਚਾ ਦਿੰਦਾ ਹੈ ਬਹੁਤ ਧੰਨਵਾਦ ਤੁਹਾਡਾ ਮੇਰਬਾਨੀ ਸਾਡੀ ਕਦੇ ਲੋੜ ਹੋਵੇ ਜਦੋਂ ਮਰਜ਼ੀ ਆ ਜਾਓ ਓਕੇ ਹੋਰ ਦਿਨ ਆਉਗਾ ਇਹ ਕਿੰਨਾ ਟਾਈਮ ਖੜਨਾ ਹੈ 9 ਵਜੇ ਤੱਕ ਹੀ 9 ਵਜੇ ਤੱਕ ਲਾ ਲਈਏ ਹਾਂ ਜੀ ਹਾਂ ਜੀ ਉਹ ਲੈ ਲੈ ਡੀ ਬਹੁਤ ਹੋ ਜਾਣਗੇ ਗਰਮੀ ਕਿੰਨੀ ਹੈ ਜੀ ਦੀ ਆਪਣੀ ਕਾਦੀ ਗਰਮੀ ਹੈ ਤਨਖਾਹ ਵੀ ਮਿਲਦੀ ਆਪਣਾ ਮਲਕੀਏ ਕਿਹੜੀ ਤਨਖਾਹ ਕਾਦੀ ਲੈਨੇ ਪਰਮਜੀਤ ਮੈਨੂੰ ਲੱਗਦਾ 5 ਵਜਣ ਵਾਲਾ ਇਹਦਾ ਟਾਈਮ ਦੂਜਾ ਹੋ ਗਿਆ ਹੋਊਗਾ ਆ ਦੂਜਾ ਹੋ ਗਿਆ ਜੀ ਇਹਦੇ ਕਿਤੇ ਲੜਨ ਲੱਗ ਗਏ ਨਹੀਂ ਮਲਕੀਏ ਤਾਂ ਲੱਗਦਾ ਉਹ ਤਾਂ ਹੈਗਾ ਉਹਦਾ ਟਾਈਮ ਹੈਗੀ 5 ਵਜੇ ਵਾਲਾ ਨਹੀਂ 5 ਵਜੇ ਵਾਲੇ ਥੋੜਾ ਲੇਟ ਲਾਈਦਾ ਨਹੀਂ ਮੈਂ ਤਾਂ ਜਿੱਦੋਂ ਆਇਆ ਪਰਮਜੀਤ ਨੂੰ ਦੱਸਿਆ ਵੀ ਆਹ ਮਲਕੀਏ ਆਦੇ ਮਲਕੀਏ ਦੀ ਆਦਤ ਹੈ 5 ਵਜੇ ਸ਼ੁਰੂ ਕਰਨ ਵਾਲੇ ਤੇਰ 5 ਵਜੇ ਕਿਉਂ ਪੁੱਛਿਆ ਤੂੰ ਤੈਨੂੰ 5 ਤੈਨੂੰ ਵੈਸੀ ਪੈਸ਼ਾ ਕਿੱਦਾਂ ਟਾਈਮ ਨਾਲ ਕੋਈ ਗੱਲ ਨਹੀਂ ਖੜੇ ਆ ਉਹ ਤੈਨੂੰ ਜਿਹੜਾ ਤੁਸੀਂ ਖੜੇ ਆ ਅਸੀਂ ਵੀ ਖੜੇ ਆ ਤੁਹਾਡੇ ਨਾਲ ਉਹ ਦੇਖੋ ਕਾਰ ਵਾਲੇ ਆਏਗੀ ਮੈਨੂੰ ਲੱਗਦਾ ਉਹ ਗੱਲ ਟਾਲ ਗਿਆ ਹਨਾ ਹਾਂਜੀ 3 ਮਿੰਟ ਰਹਿ ਗਏ 5 ਵਜੇ ਤੇਰੇ ਕੀੜਿਆਂ ਨੇ ਦੱਸਤਾ ਵੀ ਹਾਂ 5 ਵਜੇ ਨਾਲੇ ਹਨਾ ਪਰ ਮੈਂ ਰੋਕੋ ਬਾਈ ਮਲਕੀਤ ਸਾਈਡ ਤੇ ਲਵਾ ਲਿਆ ਕਰੋ ਗੱਡੀ ਨਾ ਕਿਸੇ ਨੂੰ ਰੋਕੋ ਇੱਧਰ ਸਾਈਡ ਤੇ ਕਰ ਦਿਓ ਥੱਲੇ ਲਵਾਓ ਥੱਲੇ ਲਵਾਊਗਾ ਇੱਧਰ ਆ ਜਾਓ ਪਿਆਰ ਨਾਲ ਪਿਆਰ ਨਾਲ ਕੋਈ ਗੱਲ ਨਹੀਂ ਹਨਾ ਕੋਈ ਨਹੀਂ ਪਿਆਰ ਨਾਲ ਕੋਈ ਨਹੀਂ ਪਿਆਰ ਨਾਲ ਬਾਈ ਜਿਹਦੇ ਪਹਿਲਾਂ ਬੈਲਟ ਵੀ ਲੱਗੀ ਉਦਰ ਮਾਮਲੇ ਉਦਰਾ ਕਾਗਜ਼ ਸਸਟੀ ਕਾਲ ਦੀ ਸਸਟੀ ਕਾ ਪ੍ਰਦੂਸ਼ਣ بیمਾ ਸਸਟੀ ਕਾ ਸਸਟੀ ਕਾ ਅੱਛੀ ਕਾ ਸਸਟੀ ਕਾ ਨਸਾਂਸਾ ਪਰ ਬੈਟ ਵੀ ਲੱਗੀ ਸੀ ਇਹਨਾਂ ਦੇ ਕੋਈ ਨਹੀਂ ਕਰ ਲੈਨੇ ਹਾਂਜੀ ਕਿੱਥੋਂ ਆ ਰਹੇ ਹੋ ਬਾਈ ਕਿਥੇ ਰਾਮਗੜ ਤੋ ਆ ਰਹੇ ਸੀ ਰਾਮਗੜ ਤੋਂ ਅੱਗੇ ਕਿੱਥੇ ਚੱਲੇ ਹੋ ਬਸ ਹਾਂ ਨਾਰੀ ਟਾਣੀ ਆਪਣੇ ਉੱਤੇ ਚੱਲੇ ਸੀ ਅਗਲੀ ਟਾਣੀ ਚ ਹਾਂਜੀ ਠੀਕ ਐ ਡਿੱਗੀ ਚੈੱਕ ਕਰੋ ਮਲਕੀਤ ਕੋ ਡਿੱਗੀ ਚੈੱਕ ਕਰਾ ਦਿਓ ਮੈਜੀ ਡਿੱਗੀ ਚੈੱਕ ਕਰਾ ਦਿਓ ਆ ਲੋ ਜੀ ਆ ਜਾਓ ਇਧਰ ਮਲਕੀਤ ਸੇਟਾਂ ਵੀ ਦੇਖ ਲਿਓ ਠੀਕ ਹੈ ਠੀਕ ਹੈ ਆ ਚੱਕ ਆ ਚੱਕ ਕਰੋ ਖੋਲੋ ਖੋਲੋ ਬੁੱਕ ਡਿੱਗੀ ਖੋਲੋ ਖੋਲੋ ਇਹ ਖੋਲੋ ਧਿਆਨ ਨਾਲ ਦੇਖਿਓ ਮੂਰੋ ਕਰਾ ਵੀ ਲੋ ਤੇ ਇਧਰ ਦੇ ਆਓ ਪਰਮਜੀਤ ਦੇਖੋ आ आखिर कहाँ इधर खायो? आ गया? गया जीतर। और कौन है इसेर? दवाई दवाई है दवाई। ठीक दवाई है। ठीक है। जीव जीर ਗিয়ার ਲੀਵਰ ਵਗੈਰਾ ਚੈੱਕ ਕਰੋ ਗিয়ার ਲੀਵਰ ਦੇ ਕੋਲੇ ਨਾ ਕੋਈ ਕਈ ਵਰੀ ਕੋਈ ਮੂਰੇ ਦੇਖੋ ਡੈਸ਼ ਬੋਰਡ ਵਗੈਰਾ ਹਮੇ ਠੀਕ ਹੈ ਨਹੀਂ ਮਲਕੀਤ ਠੀਕ ਹੈ ਠੀਕ ਹੈ ਠੀਕ ਹੈ ਬਾਕੀ ਕਾਜ ਚੈੱਕ ਕਰਨੀ ਕੋਈ ਨਹੀਂ ਕਾਗਜ਼ ਦੇ ਕਾਗਜ਼ ਆ ਕੋਈ ਨਹੀਂ ਕੋਈ ਨਹੀਂ ਮੇਨ ਜਿਹੜਾ ਕੰਮ ਹੈ ਨਾ ਵੀ ਕੋਈ ਹਾ ਠੀਕ ਹੈ ਠੀਕ ਹੈ ਨਾਰਸੀ ਹੋ ਗਈ ਵੈਸੇ ਹੈ ਕਿ ਗੱਡੀ ਚ ਪੇਪਰ

ਅੱਛਾ ਇਹ ਨੰਬਰਦਾਰ ਹੈ ਅੱਛਾ ਨੰਬਰਦਾਰ ਹੈ ਠੀਕ ਹੈ ਮੈਂ ਸੁਣਿਆ ਸਿਕੰਦਰ ਸਿੰਘ ਮੈਂ ਜਿੱਦਿਆਂ ਦਾ ਮੈਂ ਸੁਣਿਆ ਤੇ ਸਿਕੰਦਰ ਸਿੰਘ ਅੱਛਾ ਨੰਬਰਦਾਰ ਹੈ ਐਡੇ ਸੂਝਵਾਨ ਬੰਦੇ ਆਈ ਬੈਲਟ ਇਹਨਾਂ ਦੇ ਵੀ ਲੱਗੀ ਸੀਗੀ ਨਹੀਂ ਚਲੋ ਕੋਈ ਨਹੀਂ ਬੈਲਟ ਉਹ ਫਾਰਮੈਲਟੀ ਹੁੰਦੀ ਹੈ ਚਲੋ ਨਹੀਂ ਕੋਈ ਗੱਲ ਨਹੀਂ ਹੋਰ ਹਾਂ ਹੋਰ ਠੀਕ ਹੈ ਜੀ ਪਰੇਸ਼ਾਨੀ ਤਾਂ ਨਹੀਂ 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 ਕੋਈ ਪਰੇਸ਼ਾਨੀ ਨਹੀਂ ਸਾਡੀ ਡਿਊਟੀ ਹੈ ਕਿਉਂਕਿ ਹਾਂਜੀ ਹਾਂਜੀ ਸਰਕਾਰ ਦਾ ਨਾਰਾ ਯੁੱਧ ਨਸ਼ੇ ਵਿਰੁੱਧ ਹਾਂਜੀ ਹਾਂਜੀ ਠੀਕ ਹੈ ਤੇ ਸਾਡਾ ਫਰਜ਼ ਬਣਦਾ ਵੈਸੇ ਉਹ ਤੇ ਖਰੇ ਉਤਰੀਏ ਜਿੰਨਾ ਅਸੀਂ ਆਪਣੇ ਵੱਲੋਂ ਕਰ ਸਕਦੇ ਹਾਂ ਕਿਉਂਕਿ ਇਕੱਲੇ ਤੁਹਾਡੇ ਬੱਚੇ ਖਤਰੇ 'ਚ ਨਹੀਂ ਹਨਾ ਹਾਂਜੀ ਵੀ ਕੋਈ ਤੁਹਾਡੇ ਬੱਚਿਆਂ ਨੂੰ ਲਾ ਦੂਗਾ ਸਾਡੇ ਵੀ ਬੱਚੇ ਹਨਾ ਤੇ ਬੱਚੇ ਵਧੀਆ ਚੀਜ਼ ਹੈ ਜਿਹੜਾ ਤੁਸੀਂ ਲਾਇਆ ਨਾ ਕ ਨਹੀਂ ਜਰੂਰੀ ਚੱਕਰ ਨਹੀਂ ਵਧੀਆ ਚੱਕਰਣਾ ਚੰਗਾ ਨਹੀਂ ਕਰ ਹਾਂ ਸਰ ਮੈਡੀਕਲ ਪਬਲਿਕ ਸਰਵੰਟ ਹੈ ਹੈਨਾ ਕਰਾਂ ਬਹੁਤ ਵਧੀਆ ਪਿਆ ਨਾ ਜੀ ਬਹੁਤ ਬਹੁਤ ਨਾਲੇ ਬੇੜਾ ਕਰ ਕੀਤਾ ਪਿਆ ਨਸ਼ੇ ਨੇ ਜਿਹੜਾ ਨਾ ਨਸ਼ੇ ਨੇ ਅੱਜ ਕੱਲ ਮਾਂ ਪਿਓ ਦਾ ਮੈਂ ਕਹਿੰਦਾ ਸਰਪੰਚ ਸਾਹਿਬ ਇਹ ਨਹੀਂ ਗੱਲ ਇਹ ਮਾਂ ਪਿਓ ਦੇ ਕਮਾਈ ਕਰਨ ਬਾਹਰ ਭੇਜਦੇ ਬੱਚਿਆਂ ਨੂੰ ਮਾਂ ਪਿਓ ਜਿਹੜੇ ਇਹਨਾਂ ਚੀਜ਼ਾਂ ਤੋਂ ਭੇਜ ਰਹੇ ਆ ਵੀ ਯਾਰ ਮਾੜੀ ਸੰਗਤ ਜਵਾਕ ਨਾ ਜੇ ਨੌਜਵਾਰ ਅੱਜ ਕੱਲ ਬੱਚੇ ਵੀ ਇੱਕ ਇੱਕ ਦੋ ਦੋ ਲੋਕਾਂ ਦੇ ਤੇ ਮੈਂ ਤਾਂ ਇਹ ਗੱਲ ਕਹਿ ਦਿੰਦਾ ਨਾ ਮੇਰੇ ਤਾਂ ਮੁਲਾਜ਼ਮ ਵੀ ਇਹ ਗੱਲ ਅਸੀਂ ਤਾਂ ਕਹਿ ਦਿੰਨੇ ਹੁੰਨੇ ਵੀ ਦੇਖੋ ਅਸੀਂ ਤੁਹਾਡਾ ਸਾਡਾ ਮਕਸਦ ਤੁਹਾਨੂੰ ਪਰੇਸ਼ਾਨ ਕਰਨਾ ਨਹੀਂ ਪਰ ਜੇ ਕਿਸੇ ਦੀ ਗੱਡੀ ਚੋਂ ਕੁਝ ਨਿਕਲ ਆਇਆ ਫਿਰ ਜਿਹਦਾ ਮਰਜ਼ੀ ਬੰਦਾ ਹੋਵੇ ਫਿਰ ਨਹੀਂ ਬਖਸ਼ਣਾ ਸਾਨੂੰ ਕੋਈ ਪਰੇਸ਼ਾਨੀ ਨਹੀਂ ਹੁੰਦਾ ਬਹੁਤ ਵਧੀਆ ਲੱਗਿਆ ਚਲੋ ਧੰਨਵਾਦ ਧੰਨਵਾਦ ਤੁਸੀਂ ਜ਼ਿੰਮੇਵਾਰ ਬੰਦੇ ਇਹ ਗੱਲ ਕਹਿੰਦੇ ਹੋ ਨਾ ਤਾਂ ਪੁਲਿਸ ਨੂੰ ਵੀ ਕਿਉਂਕਿ ਤੁਹਾਡੇ ਵੀ ਸਹਿਯੋਗ ਦੀ ਲੋੜ ਹੈ ਪੁਲਿਸ ਨੂੰ ਬਲ ਮਿਲਦਾ ਹੈ ਇਸ ਗੱਲ ਸਹੀ ਸਹੀ ਚਲੋ ਜੀ ਫਿਰ ਵੀ ਪਰੇਸ਼ਾਨੀ ਲੱਗੀ ਹੋਵੇ ਤਾਂ ਠੀਕ ਹੈ ਜੀ ਬਹੁਤ ਧੰਨਵਾਦ ਸਰਪੰਚ ਸਾਹਿਬ ਆਇਓ ਕਦੇ ਕੋਈ ਗੱਲ ਫੋਨ ਕਰਕੇ ਆਇਓ ਠੀਕ ਹੈ ਮੇਰੀ ਆ ਡਿਊਟੀ ਜਿਆਦਾ ਹੁੰਦੀ ਹੈ ਸੜਕਾਂ ਸੜਕਾਂ ਠੀਕ ਹੈ ਜੀ ਠੀਕ ਹੈ ਜੀ ਧੰਨਵਾਦ ਧੰਨਵਾਦ ਸਰਪੰਚ ਸਾਹਿਬ ਸਹੀ ਬੰਦਿਆਂ ਨੂੰ ਆਪਾਂ ਕਾਨੂੰਨ ਖਰਾਬ ਕਰਨਾ ਬਲਕਿ ਨਹੀਂ ਚਲੋ ਗੱਲ ਹੀ ਲੱਗੀ ਜੀ ਬਹੁਤ ਲੱਗੀ ਉਹ ਕੋਈ ਨਹੀਂ ਬੈਲਟਾਂ ਬੁਲਟਾਂ ਇਹ ਨਾ ਹਾਂਜੀ ਕੋਮਨ ਚੀਜ਼ ਆ ਇਹ ਕਿੰਨੇ ਵਾਰ ਬੰਦੇ ਆ ਇਹ ਆਪੇ ਨਹੀਂ ਬੰਦਾ ਆਪ ਲਾ ਲੇ ਹਨਾ ਇਹ ਚੀਜ਼ਾਂ ਹੁਣ ਫੇਰ ਉਹੀ ਹੁੰਦਾ ਫੇਰ ਇਹ ਫੋਨ ਕੱਟ ਲੈਂਦੇ ਆ ਵੀ ਲਓ ਜੀ ਮੈਂ ਤੁਹਾਡੇ ਆ ਗੱਡੀ ਰੋਕੋ ਗੱਡੀ ਰੋਕੋ ਗੱਡੀ ਗੱਡੀ ਬਹੁਤ ਤੇਜ਼ ਆ ਰਹੀ ਕੌਣ ਯਾਰ ਮੂਰੇ ਆ ਤੇ ਰੋਕ ਲੋ ਬੰਗਾਊਗਾ ਇਹ ਥੱਲੇ ਰੁਕ ਜਾ ਬੋਲਦਾ ਕਿਵੇਂ ਨਵਾਂ ਆਗਾ ਨਵਾਂ ਆਗਾ ਤੈਨੂੰ ਪਤਾ ਨਹੀਂ ਗੱਡੀ ਕਿਵੇਂ ਰੋਕਦਾ ਛੋਟੇ ਕੀ ਗੱਲ ਆ ਇਧਰ ਕੀ ਗੱਲ ਜਨਾਬ ਬੜਾ ਬੜਾ ਔਖਾ ਬੋਲਦਾ ਏ ਵਰਦੀ ਚਾਹੋ ਇਧਰ ਆਓ ਬਾਰਿਸ਼ ਛੱਡ ਇਧਰ ਬਾਰਿਸ਼ ਛੱਡ ਯਾਰ ਗੱਡੀ ਦਾ ਪਿੱਛੇ ਗੱਡੀ ਦਾ ਗੱਡੀ ਦਾ ਸਾਈਡ ਤੇ ਪਹਿਲਾਂ ਮਲਗੇਤੋਂ ਪਾਸ ਬਲਗੇਤੋਂ ਪਾਸੇਓ ਗੱਡੀ ਦਾ ਸਾਈਡ ਤੇ ਇਧਰ ਗੱਡੀ ਨਹੀਂ ਪਤਾ ਲੱਗਦਾ ਤੈਨੂੰ 1 ਮਿੰਟ ਸਾਈਡ ਤੇ ਲਾਉਣ ਨਾ ਕਿਹੜੀ ਸਾਈਡ ਤੇ ਲਾ ਛੱਡ ਤਾ ਆ ਗਿਆ ਇਧਰ ਤੂੰ ਉਤਰ ਇਧਰ ਬਾਹਰ ਬਾਹਰ ਉਤਰ ਕੇ ਬਾਹਰ ਉਤਾਰਿਆ ਯਾਰ ਉਹ ਕੋਈ ਗੱਲ ਨਹੀਂ ਬਾਹਰ ਆਇਆ ਇਧਰ ਬਾਹਰ ਲੈਣੇ ਆ ਇਧਰ ਬਾਹਰ ਇਧਰ ਬਾਹਰ ਇਹਨੇ ਔਖੇ ਨੂੰ ਮੈਂ ਨਹੀਂ ਜਾਣ ਦਿੰਦਾ ਹੁੰਦਾਗਾ। ਲਾ ਗੱਡੀ ਸਾਈਡ ਤੇ। ਉਹ ਨਾ ਕਹ ਹੈਗਾ ਲੱਗਦਾ ਜਨਾਬ ਇਹਨਾਂ ਕੋਲੇ। ਕੋਈ ਗੱਡੀ ਥੱਲੇ ਲਵਾਉਂਦੀ। ਥੱਲੇ ਲਵਾਉ ਗੱਡੀ। ਥੱਲੇ ਲਵਾ ਗੱਡੀ। ਇਹਨੇ ਔਖੇ ਕਾਹਦੇ ਨਾ ਬੋਲਦੇ। ਗੱਡੀ ਥੱਲੇ ਕਰਾਓ ਰੋਡ ਤੋਂ। ਦੱਸੋ ਰੋਡ ਤੋਂ ਥੱਲੇ ਕਰਾਓ ਗੱਡੀ ਹਰੇ ਵੀ ਬੌਸ ਬਣਦਾ ਇਹ। ਹਾਂ ਬਹੁਤ ਵਸ ਥੱਲੇ। ਜਨਾਬ ਵੇ ਲੈ ਉੱਤਰੋ ਰੇ ਕਿ ਤੁਝੂ ਤਾਰ ਕੇ। ਹੈਂ ਨਵੇਂ ਆਏ ਹੋ ਤੁਸੀਂ ਗੱਡੀ ਥੱਲੇ ਕਰ ਗੱਡੀ ਥੱਲੇ ਕਰ ਰੋਡ ਤੋਂ ਗੱਡੀ ਥੱਲੇ ਕਰ ਉਹ ਤਾਂ ਇੱਥੇ ਹੀ ਖੜੂਗੀ ਯਾਰ ਗੱਡੀ ਥੱਲੇ ਕਰ ਯਾਰ ਇਹ ਤਾਂ ਇੱਥੇ ਹੀ ਖੜੂਗੀ ਤੂੰ ਦੱਸ ਉਹ ਐਸਐਚਓ ਸਾਹਿਬ ਤੁਹਾਨੂੰ ਪਤਾ ਮੈਂ ਕੌਣ ਆ ਮੈਨੂੰ ਹੁਣ ਪਤਾ ਲੱਗੂ ਤੂੰ ਕੌਣ ਐ ਐਨਾ ਔਖਾ ਬੋਲਣ ਦੀ ਲੋੜ ਨਹੀਂ ਕੀ ਤੈਨੂੰ ਸਿਰਫ ਚੈਕਿੰਗ ਕਰਨਾ ਸਾਡਾ ਕੰਮ ਐ ਨਾ ਓਏ ਸਾਡੀ ਗੱਡੀ ਦੀ ਕਦੇ ਚੈਕਿੰਗ ਨਹੀਂ ਹੋਈ ਇਹੋ ਜਿਹਾ ਕੀ ਇਹੋ ਜਿਹਾ ਕੀ ਹੁੰਦਾ ਗੱਡੀ ਦੇ ਵਿੱਚ ਚੈਕਿੰਗ ਨਹੀਂ ਹੋਈ ਕਦੇ ਮੈਂ ਪੰਮਾ ਐਮਐਲਏ ਦਾ ਖਾਸ ਬੰਦਾ ਫਿਰ ਕੀ ਹੋ ਗਿਆ ਲੱਗਦਾ ਤੂੰ ਨਵਾਂ ਆਇਆ ਨਾ ਨਵਾਂ ਕੋਈ ਨਹੀਂ 20 ਸਾਲ ਦੀ ਸਰਵਿਸ ਹੋ ਗਈ ਮੇਰੀ ਮੈਂ ਸਰਵਿਸ ਨਹੀਂ ਪੁੱਛੀ ਤੇਰੇ ਤੋਂ ਸਾਡੇ ਇਲਾਕੇ ਚ ਨਵਾਂ ਲੱਗਦਾ ਤੂੰ ਫਿਰ ਕੀ ਹੋ ਗਿਆ ਲੱਗਦਾ ਜੀ ਇਹਦਾ ਬਹੁਤ ਦਿਮਾਗ ਖਰਾਬ ਜਦੋਂ ਨਾ ਵੇਹ ਲੈਣਾ ਕਿੰਦਾ ਲਿਆ ਹੈ ਹਾਲਾਂਕਿ ਇਹ ਹੁੰਦਾ ਵੀ ਜਦੋਂ ਫੋਨ ਕਰ ਲਓ ਨਾ ਮੁੜ ਕੇ ਐਮਐਲਏ ਫੋਨ ਨਹੀਂ ਚਾਹਦਾ ਹੁੰਦਾ ਇਹੋ ਜਿਹਾ ਕੀ ਕਰ ਨਸ਼ਾ ਤਸਕਰੀ ਨਸ਼ਾ ਤਸਕਰੀ ਕਿੰਨੀ ਹੈ ਪੰਜਾਬ ਚ ਫੇਰ ਜੇ ਐਮਐਲਏ ਦੇ ਬੰਦੇ ਉਹਦਾ ਪਤਾ ਨਾ ਸਰਕਾਰ ਉਹ ਸਰਕਾਰ ਸਾਡੀ ਆ ਤੇ ਸਾਡੀ ਚੈੱਕ ਕਰੋਗੇ ਤੁਸੀਂ ਹੁਣ ਕਿਉਂ ਸਰਕਾਰ ਹੀ ਥੋੜੀ ਸਰਕਾਰ ਹੀ ਕਹਿੰਦੇ ਨੇ ਚੈੱਕ ਕਰੋ ਤੇ ਲੋਕਾਂ ਵਾਸਤੇ ਆ ਯਾਰ ਸਾਡੇ ਅਸੇ ਥੋੜੀ ਮੈਨੂੰ ਇਸ ਗੱਲ ਦੀ ਕੋਈ ਵੈਰੀਫਾਈ ਵੈਰੀਫਿਕੇਸ਼ਨ ਨਹੀਂ ਹੈਗੀ ਵੀ ਤੁਸੀਂ ਐਮਐਲਏ ਦੇ ਕੀ ਹੋ ਕੀ ਨੇ ਮੈਨੂੰ ਇਸ ਗੱਲ ਨਾਲ ਵਾਸਤਾ ਨਹੀਂ ਮੈਨੂੰ ਗੱਡੀ ਤਲਾਸ਼ੀ ਚਾਹੀਦੀ ਚਾਬੀ ਦਿਓ ਚਾਬੀ ਗੱਡੀ ਯਾਰ ਪਰ ਮੀ ਚਾਬੀ ਚਾਬੀ ਗੱਡੀ ਚਾਬੀ ਕੋਲ ਲੈ ਆ ਦੇ ਉਹ ਗੱਲ ਸੁਣਨੇ ਨਹੀਂ ਹੁੰਦਾ ਹਥ ਲਾਉਣ ਨੂੰ ਟਿੱਕੀ ਖੋਲੋ ਟਿੱਕੀ ਖੋਲੋ ਚੈੱਕ ਕਰੋ ਆਣਾ ਥੋੜੀ ਮੁੜ ਕੇ ਜਵਾਕਾਂ ਨੂੰ ਮਿਲਣ ਦੇ ਯੋਗ ਨਹੀਂ ਰਹਿਣਾ ਤੂੰ ਕੋਈ ਗੱਲ ਨਹੀਂ ਕਰਨੀ ਜੋ ਕਰਨਾ ਐ ਇੰਨੀ ਤਾਂ ਐਮਐਲਏ ਚ ਖੁਦ ਨਹੀਂ ਹਵਾ ਹੁੰਦੀ ਜਿੰਨੀ ਤੂੰ ਕਰੀ ਜਾਂਦਾ ਦੇਖੋ ਸਾਰਾ ਕੁਝ ਗਲਤ ਪੰਗਾ ਲੈ ਲਿਆ ਗੱਲ ਸੁਣ ਥਾਣੇਦਾਰ ਪਾਣੀ ਹੈ ਪਾਣੀ ਹੈ ਜਨਾਬ ਗੱਲ ਸੁਣੋ ਮੇਰੀ ਇੱਧਰ ਆ ਜਾਓ ਦੱਸ ਮੈਂ ਐਮਐਲਏ ਦਾ ਖਾਸ ਬੰਦਾ ਨਾ ਪੰਗਾ ਲਓ ਤੁਸੀਂ ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਤੂੰ ਐਮਐਲਏ ਦਾ ਖਾਸ ਤੇ ਮੁਲਾਜ਼ਮਾਂ ਦੀ ਗੱਲ ਪੈਣਾ ਐਮਐਲਏ ਵੀ ਮੁਲਾਜ਼ਮ ਵੀ ਸਰਕਾਰ ਦੇ ਹਨਾ ਯਾਰ ਤੁਸੀਂ ਮੇਰਾ ਟਾਈਮ ਕਿਉਂ ਖਰਾਬ ਕਰਦੇ ਹੋ ਸਾਡਾ ਟਾਈਮ ਖਰਾਬ ਕਰ ਰਹੇ ਹੋ ਨਾ ਰੋਕੋ ਮੈਨੂੰ ਰੋਕ ਲਿਆ ਗੱਡੀ ਚੈੱਕ ਹੋਣ ਦਿਓ ਉਹ ਬਸ ਬਹੁਤ ਹੋ ਗਈ ਚੈੱਕ ਚਲੋ ਕੋਈ ਚੈੱਕ ਨਹੀਂ ਹੋਗੀ ਮਲਗੀਰ ਇਧਰ ਲਈ ਵਾਰੀ ਖੋਲੋ ਲੱਗਦਾ ਨਾ ਮੈਨੂੰ ਪਰਮ ਜੀ ਤੇ ਇੱਧਰ ਨਹੀਂ ਇੱਧਰ ਵੀ ਆਓ ਮਲਕੀ ਦਾ ਬਾਰੀ ਖੋਲ ਲੋ ਜੀ ਪਾਸੇ ਟ ਖੜ ਜਾ ਯਾਰ ਪਾਸੇ ਖੜੇ ਯਾਰ ਖੜ ਜਾ ਤੈਨੂੰ ਮੈਂ ਦੂਜੇ ਪਹਿਲੇ ਦੇ ਬੰਦਿਆ ਘਟੋ ਘਟ ਤਲਾਸ਼ੀ ਤੇ ਕਰਨ ਦਿਓ ਆ ਲੋ ਸਰਕਾਰ ਦੇ ਕਹਿਣ ਤੇ ਡਿਊਟੀ ਕਰ ਰਹੇ ਆ ਅਸੀਂ ਆ ਗਈ ਐ ਐਮਐਲਏ ਦੇ ਬੰਦੇ ਕਹਿੰਦੇ ਗੱਡੀਆਂ ਤਲਾਸ਼ੀਆਂ ਨਾ ਕਰੋ ਸਾਡੇ ਕੀ ਚੀਜ਼ ਇੱਧਰ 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 ਆਉਂਦੇ ਇਧਰ ਨਿਕਲ ਜਾ ਖੜ ਜਾ ਓਏ ਹੱਥ ਸਾਡੇ ਮੇਰਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਮੈਨੂੰ ਦੇਖਾ ਕਹਿਣਾ ਦਿਖਾ ਮੈਨੂੰ ਆ ਫੜ ਮੁੰਡੇ ਆਓ ਜਨਾਓ ਆ ਫੜ ਆ ਇਤਨਾ ਜਾ ਭੱਜ ਨਾ ਜਾ ਇਹਨੂੰ ਫੜ ਇਧਰ ਇਧਰ ਇਹਨੂੰ ਫੜ ਇਹਨੂੰ ਫੜ ਆਹ ਹਾਂ ਸਾਜੀ ਹੈ ਦਵਾਈ ਹੈ ਇਹ ਫੜ ਕਰ ਕੀ ਪਰਮਜੀ ਤੇ ਠੀਕ ਹੈ ਜੀ ਜਨ ਲਾਉਂਦੇ ਮੈਂ ਇਹ ਮੁੰਡੇ ਦੀ ਦਵਾਈ ਹੈ ਇਹ ਆਹ ਕਿਹੜੀ ਦਵਾਈ ਆ ਦੀ ਇਹ ਦਵਾਈ ਹੈ ਕੁਛ ਨਹੀਂ ਨਾਲੇ ਦਵਾਈਆਂ ਨਾਲੇ ਕੁਛ ਨਹੀਂ ਆ ਦਵਾਈ ਹੈ ਉਹ ਦਵਾਈ ਆ ਇਹ ਮਸ ਨੂੰ ਨਹੀਂ ਸਮਝਦੇ ਆਈ ਮੁੰਡਾ ਰਾਹ ਚੋਂ ਬੈਠਾ ਮੇਰੇ ਨਾਲ ਇਹਦੀ ਦਵਾਈ ਆ ਕੇ ਮੈਂ ਦੱਸ ਦਿੰਨਾ ਐ ਇਨਾ ਕ ਤਜਰਬਾ ਸਾਡਾ ਹੋ ਗਿਆ ਵੀ ਦਵਾਈ ਆ ਕਿ ਕੀ ਐ ਇਹ ਦੱਸ ਦਿੰਨੇ ਹੁੰਨੇ ਅਸੀਂ ਆ ਦਵਾਈ ਆ ਇਹ ਦਵਾਈ ਆ ਇਹ ਇਹ ਜ਼ਹਿਰ ਐ ਇਹ ਚਿੱਟਾ ਐ ਜਿਹਦੇ ਨਾਲ ਤੁਸੀਂ ਪੰਜਾਬ ਨੂੰ ਬਰਬਾਦ ਕਰ ਰਹੇ ਹੋ ਤੁਹਾਨੂੰ ਸ਼ਰਮ ਨਹੀਂ ਆਦੀ ਮਾੜੀ ਮੋਟੀ ਐਮਐਲਏ ਦੇ ਨਾਮ ਵਰਤਦੇ ਹੋ ਤੁਸੀਂ ਗੱਲ ਕਰਾਉਣਾ ਬਦ ਕਰਾਹ ਕਰਾ ਗੱਲ ਪਰਚਾ ਹੋ ਗਿਆ ਜਿਦਾਂ ਮਰਜ਼ੀ ਕਰਾ ਦੇ ਹੁਣ ਚਾਹੇ ਪੁੱਤ ਮਰੀ ਜਾਂਦੇ ਆ ਜੀ ਬੁਰਾ MLA ਸਾਹਿਬ ਆ ਗੱਲ ਕਰਿਓ ਕੋਈ ਨਵਾਂ ਹੀ ਆਇਆ ਧਰਮ ਸਿੰਘ ਬਰਾੜ ਧਿਆਨ ਨਾਲ ਵੇਖ ਲੈ ਧਰਮ ਸਿੰਘ ਬਰਾੜੀ ਆ ਦੁਬਾਰਾ ਦੇਖ ਲੈ ਇਹ ਤਾਂ ਮੇਰੇ ਫੀਡ ਹੋ ਗਿਆ ਕੋਈ ਗੱਲ ਕਰ ਹਲੋ ਹਾਂ ਜੀ MLA ਸਾਹਿਬ ਦਾ ਧਰਮ ਸਿੰਘ ਬਰਾੜ ਬੋਲਦਾ ਹਾਂ ਹਾਂ ਜੀ ਹਾਂ ਜੀ ਧਰਮ ਸਿੰਘ ਬਰਾੜ ਬੋਲਦਾ ਜੀ ਕੀ ਚੱਕਰ ਪੈ ਗਿਆ ਆ ਤੁਹਾਡਾ ਬੰਦਾ ਖਾਸ ਕਹਿੰਦਾ ਜੀ ਇਹ ਪੰਮਾ ਖਾਸ ਹੈ ਤਾਂ ਹੀ ਖਾਸ ਕਹਿੰਦਾ ਹੈ ਕੀ ਹੈ ਤੁਹਾਡਾ ਜੀ ਕੁਛ ਨਹੀਂ ਹੋ ਰਿਹਾ ਤੂੰ ਕੀ ਲੈਣਾ ਉਸ ਗੱਲ ਤੋਂ ਦੇਖੋ ਸਰ ਮੇਰੀ ਡਿਊਟੀ ਹੈ ਗੱਲ ਘੁਮਾਣਾ ਐਮਐਲਏ ਸਾਹਿਬ ਨਾ ਮੈਂ ਗੱਲ ਘੁਮਾ ਰਿਹਾ ਨਾ ਮੇਰੇ ਨਾਲ ਘਮਾਓ ਮੈਂ ਜਿਹੜੀ ਬੇਨਤੀ ਕਰ ਰਿਹਾ ਉਹ ਦੱਸੋ ਮੈਨੂੰ ਇਹ ਬੰਦਾ ਕਹਿੰਦਾ ਮੈਂ ਖਾਸ ਐਮਐਲਏ ਸਾਹਿਬ ਦਾ ਗੱਲ ਕਰਾਇਦਾ ਤੁਹਾਡੇ ਨਾਲ ਤੁਹਾਡਾ ਨੰਬਰ ਆਹ ਸਰ ਤਾਂ ਹੀ ਗੱਲ ਕਰਵਾ ਰਿਹਾ ਮਸਲਾ ਕੀ ਹੈ ਇਹਨੇ ਕੋਲ ਚਟਾ ਫੜਿਆ ਗਿਆ ਜੀ ਕਿੰਨਾ ਕੁ ਲਗਭਗ ਮੇਰਾ ਅੰਦਾਜ਼ਾ ਹੈਗਾ 100 ਗ੍ਰਾਮ ਤੋਂ ਵੱਧ ਮਾਤਰਾ ਹੈ ਜੀ ਇਹ ਇਹੋ ਜਿਹੇ ਬੰਦਾ ਹੈ ਨਹੀਂ ਯਾਰ ਚਿੱਟਾ ਇਹਨੂੰ ਕਿਥੋਂ ਆ ਗਿਆ ਵਾਰਨਿੰਗ ਦੇ ਕੇ ਛੱਡ ਦੇ ਨੀ ਵਾਰਨਿੰਗ ਦੇਣ ਵਾਲੀ ਇਹ ਚ ਕਿਹੜੀ ਗੱਲ ਹੈ ਜੀ ਹੈ ਹੈਗਾ ਇਹ ਚਿੱਟਾ ਇਹ ਕਹਿੰਦਾ ਮੇਰੇ ਨਾਲ ਬੰਦਾ ਬੈਠਾ ਹੈ ਕਹਿੰਦਾ ਦਵਾਈ ਹੈ ਇਹਦੀ ਹੁਣ ਜਦੋਂ ਨਿਕਲ ਆਇਆ ਉਹਦੇ ਵਿੱਚੋਂ ਤੇ ਹੁਣ ਕਹਿੰਦਾ ਮੇਰੇ ਕੋਲ ਲਿਫਟ ਨਹੀਂ ਹੈ ਲੈ ਨਹੀਂ ਹੂ ਲਿਫਟ ਯਾਰ ਕਿਸੇ ਨੇ ਕੀ ਕਿਹਾ ਸੀ ਇਹ ਮੁੰਡੇ ਦੀ ਦਵਾਈ ਆਏ ਉਦੋਂ ਰਾਤ ਤੋਂ ਬੈਠਾਗਾ ਲਿਫਟ ਕੀ ਕਿਹਾ ਸੀ ਪਹਿਲਾਂ ਬੋਲਦਾ ਭੋਤ ਐਮਐਲਏ ਸਾਹਿਬ ਨਾਲ ਗੱਲ ਕਰਿਆ ਹੂੰ ਡੈਡੀ ਹੂ ਲਿਫਟ ਯਾਰ ਕਿਸ ਨੇ ਨਹੀਂ ਜੀ ਲਿਫਟ ਮੈਨੂੰ ਇੱਕ ਗੱਲ ਦੱਸੋ ਐਮਐਲਏ ਸਾਹਿਬ ਜੇ ਲਿਫਟ ਲਈ ਹੈ ਇਹਨੂੰ ਇਹ ਨਹੀਂ ਪਤਾ ਕਿ ਕਿਹੋ ਜਿਹੇ ਬੰਦੇ ਨੂੰ ਲਿਫਟ ਦੇ ਰਿਆ ਹੈ ਇਹ ਗੱਡੀ ਚੋਂ ਫੜਿਆਗਾ ਮੇਰੇ ਵਾਸਤੇ ਦੋਨੋਂ ਦੋਸ਼ੀ ਆ ਜਿਵੇਂ ਦੋਨਾਂ ਦੇ ਪਰਚਾ ਦੇਣ ਲੱਗਿਆ ਪੰਜਾਂ ਮਿੰਟ ਤੋਂ ਪਹਿਲਾਂ ਅੱਛਾ ਠੀਕ ਹੈ ਜੀ ਵਿਰੋਧ ਦੇ ਵਿੱਚ ਸਭ ਤੋਂ ਵੱਡੀ ਭੂਮਿਕਾ ਸਾਡੀ ਆਉਂਦੀ ਫਿਰ ਕਹਿੰਦੇ ਕਿ ਪੁਲਿਸ ਦਾ ਹੀ ਵਿਖੀ ਜਾਂਦਾ ਹੈ ਇਹ ਤੁਹਾਡਾ ਨਾ ਤਾਂ ਬਾਅਦ ਚ ਆਉਂਦਾ ਨਾ ਫਿਰ ਕੋਈ ਨਹੀਂ ਮੈਂ ਕਰਾ ਲੂੰ ਤਫਤੀਸ਼ ਆਪੇ ਕੋਈ ਗੱਲ ਨਹੀਂ ਐਮਐਲਏ ਸਾਹਿਬ ਮੈਂ ਉਹ ਤਫਤੀਸ਼ ਦੀ ਗੱਲ ਛੱਡੋ ਜੀ ਤਫਤੀਸ਼ਾਂ ਬਾਅਦ ਚ ਹੋ ਦੋਨੋਂ ਬੰਦੇ ਫੜੇ ਗਏ 100 ਗ੍ਰਾਮ ਤੋਂ ਵੱਧ ਇਹ ਜਿਹੜਾ ਨਸ਼ੀਲਾ ਪਾਊਡਰ ਇਹਨਾਂ ਦੇ ਕੋਲੇ ਤੇ 100% ਚਿੱਟਾ ਹੀ ਹੋਊਗਾ ਪਰਚਾ ਦੇਣੋਂ ਨਾਉਣ ਤੋਂ ਪਹਿਲਾਂ ਹਾਂਜੀ ਹਾਂਜੀ ਮੈਂ ਪਰਚਾ ਦੇਵਾਂਗਾ ਜੀ ਬਿਲਕੁਲ ਦੇਵਾਂਗਾ ਪੱਕਾ ਜੀ ਜੀ ਇਹਦਾ ਬੋਲਦਾ ਬਹੁਤ ਔਖਾ ਸੀ ਜਿਵੇਂ ਕਹਿੰਦਾ ਮੇਰੇ ਨਾਲ ਜਿਹੜਾ ਮੁਠੀ ਚੋਂਦਾ ਐਮਐਲ ਇਹਨਾਂ ਦੇ ਹੋ ਕੀ ਗੱਲ ਹੋ ਕੀ ਗੱਲ ਬੈਠੋ ਗੱਡੀ ਲਾਓ ਮੇਰੇ ਮਗਰ ਮੈਂ ਦੱਸਦਾ ਕਿਵੇਂ ਜਾਣਾ ਆ ਚਲੋ ਨਾਲ ਬਿਠਾਓ ਆਪਣੇ ਮਲਾਜ਼ਮ ਨੂੰ ਜੀ ਚਾਬੀ ਦੇਓ ਮੇਰੀ ਚਾਬੀ ਚਾਬੀ ਦੇ ਹਸਾਬ ਨਾਲ ਬੋਲਨਾ ਬੋਲਦਾ ਕਿਵੇਂ ਰੁੱਖਾ ਮੈਂ ਆ ਤਾਂ ਆ ਤਾਂ ਜਿਹੜਾ ਬਣ ਗਿਆ ਤਾਂ ਬਣ ਗਿਆ ਨਾ ਮਿਸ ਬੇਬ ਦਾ ਹੁਣ ਤੈਨੂੰ ਮੈਂ ਦੱਸੂਗਾ ਵੀ ਤੇਰੀ ਪਹੁੰਚ ਕੀ ਹੈ ਤੇ ਮੇਰੀ ਪਹੁੰਚ ਕੀ ਹੈ ਚਾਬੀ ਦਿਓ ਯਾਰ ਆ ਤੈਨੂੰ ਪੱਕੇ ਤਾਲੇ ਲਾਗੇ ਸਾਰੇ ਉਹ ਚਾਬੀ ਦੇਵਾਂਗੇ ਪਰ ਚਾਬੀ ਤੈਨੂੰ ਹੋਰ ਕਰਦੀ ਦੇਵਾਂਗੇ ਜਿੱਥੇ ਤੂੰ ਸਾਰੀ ਉਮਰ ਸੋਚੇਗਾ ਬਾਹਰ ਹੋਣ ਵਾਸਤੇ ਠੀਕ ਹੈ ਨਾ ਉਹ ਫੇਰ ਕੀ ਹੋ ਜਾਊਗਾ ਫੇਰ ਪੀਲਾ ਪੰਜਾ ਚੱਲੂ ਤੇਰਾ ਜੋ ਬਣਿਆ ਹੋਊਗਾ ਢੌਗਾ ਘਰ ਕੋਲ ਤੇਰਾ ਵੇਂਦਾ ਜਾਈ ਹੁਣ ਅੱਗੇ ਥਾਰ ਵਾਲੀ ਤਾਂ ਚੱਲਿਆ ਉਹਨੂੰ ਛੱਡਿਆ ਤੁਸੀਂ ਉਹਨੂੰ ਛੱਡ ਉਹ ਜਿਹਨੇ ਕੀਤਾ ਉਹਨੇ ਕਰਨਾ ਠੀਕ ਆ ਆ ਮੇਰੇ ਕੋਲੇ ਆ ਨਾ ਇਹ ਤੈਨੂੰ ਮੈਂ ਇਹ ਤੈਨੂੰ ਮੈਂ ਦੱਸੂਗਾ ਵੀ ਤਰ੍ਹਾਂ ਦੇ ਪੀਲਾ ਪੰਜਾ ਚੱਲਦਾ ਕਿ ਨਹੀਂ ਚੱਲ ਮੈਂ ਨਾ ਆਏ ਆ ਜਾਣਾ ਹੈ ਮੈਂ ਤੈਨੂੰ ਕੋਈ ਗੱਲ ਨਹੀਂ ਏਡਾ ਕਾਰ ਯਾਰ ਇਹਦੇ ਚ ਹੰਕਾਰ ਕੱਢ ਲੈਂਗੇ ਬਲਕੀਤ ਬਲਕੀਤ ਨਾਲ ਬੈਠੋ ਨਾਲ ਬੈਠੋ ਉਹ ਚਾਬੀ ਦੇ ਦੇ ਆਪਣੀ ਗੱਡੀ ਅੱਗੇ ਲਾਓ ਬੋਲ ਆਪਣੀ ਗੱਡੀ ਬਲਕੀਤ ਨਾਲ ਬੈਠ ਤੌਰ ਚ ਕਿੱਲਾ ਲੱਗਦਾ ਈ ਬਲਕੀਤ ਨਾਲ ਬੈਠ ਮੈਂ ਤਾਂ ਪਿੰਨ ਨਾਲ ਬੈਠ ਪਿੱਛੇ ਬੈਠੋ ਤੂੰ ਯਾਰ ਫੇਰ ਕੀ ਹੋ ਜਾਊਗਾ ਕਿਉਂ ਟਾਈਮ ਖਰਾਬ ਕਰਦਾ ਮੈਂ ਤੈਨੂੰ ਦੱਸਾਂਗਾ ਕੀ ਹੋਇਆ ਮੈਂ ਤੈਨੂੰ ਦੱਸਦਾ ਗੱਡੀ ਚ ਬੈਠ ਪਹਿਲਾਂ ਕਹੇ ਦਾ ਕੁਝ ਹੋਇਆ ਚਲ ਪਿੱਛੇ ਬੈਠ ਹੁਣ ਹੋਊਗਾ ਉਹ ਹੁਣ ਵੀ ਵੇਖ ਲੈ ਇਹ ਧਰਮਸ਼ਾਹ ਬਰਾੜ ਦੀ ਕਾਰਵਾਈ ਹੈ ਇਹ ਚਲ ਚਲ ਤੂੰ ਵੇਖ ਇਹ ਚੱਕਰ ਹਾਂ ਨਾ ਪਰਮਜੀਤ ਲਿਆਓ ਗੱਡੀ ਜਨਾਬ ਹੁਣ ਐਮਐਲ ਬੋਲੂਗਾ ਉਹ ਛੱਡ ਕੋਈ ਮਰਜ਼ੀ ਬੋਲੇ ਸਰਕਾਰ ਦਾ ਹੀ ਨਾਰਾ ਹੈ ਨਾ ਵੀ ਯੋਧਨਾਸ਼ੇ ਵਿਰੁੱਧ ਆਪਾਂ ਗਲਤ ਕਰ ਰਹੇ ਆਂ ਕੁਝ ਨਾ ਜੀ ਨਾ ਮੈਂ ਬੰਦੇ ਨਿਕਲਣ ਹੀ ਦੇਣੇ ਚਾਹੇ ਜਿਹਦੀ ਮਰਜ਼ੀ ਕਾਲ ਆ ਜੀ ਠੀਕ ਹੈ ਨਾ ਠੀਕ ਹੈ ਤੋਰੋ ਗੱਡੀ ਤੋਰੋ ਇਹਨੂੰ ਲੈ ਕੇ ਚੱਲ ਥਾਣੇ ਮੈਂ ਬੁਲਾਉਣਾ ਪੈਂਦਾ ਹੈ ਉਹ ਥੈਂਕ ਯੂ ਸੈਟ ਲੈ ਆਈ ਗੱਡੀ ਹੈ ਇਹ ਮੈਂ ਚੱਕਾ ਤੋਰ ਚੱਲ ਨਾ ਜਾ ਜਿੱਥੇ ਦਾ i <laughs>